ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਚਾਰ ਰਾਣੀਆਂ ਸੀ, ਪਰ ਔਲਾਦ ਉਹਦੇ ਕਿਸੇ ਰਾਣੀ ਦੇ ਵੀ ਨਹੀਂ ਹੋਈ। ਤਾਂ ਹੁਣ ਉਹਨੂੰ ਵਜ਼ੀਰ ਕਹਿਣ ਲੱਗਿਆ ਵੀ ਮਹਾਰਾਜ, ਇੱਕ ਸੰਤ ਮਹੰਤ ਸਾਧੂ ਨੇ, ਵੀ ਜੇ ਆਪਾਂ ਵੀ ਉੱਥੇ ਚੱਲ ਕੇ ਆਈਏ, ਕੀ ਪਤਾ ਕੋਈ ਫਲ ਮਿਲ ਜੇ ਤੁਹਾਨੂੰ। ਰਾਜਾ ਕਹਿੰਦਾ ਵੀ ਠੀਕ ਹੈ, ਨਾਲ ਹੀ ਰਾਣੀਆਂ ਨੂੰ ਲੈ ਚੱਲਦੇ ਹਾਂ। ਚਲੋ ਜੀ, ਉਹ ਗਏ, ਜਾ ਕੇ ਬਚਨ ਬਿਲਾਸ ਜਿਹੜੇ ਕਰਨੇ ਸੀ ਕਰੇ। ਤਾਂ ਉਸ ਸਾਧੂ ਸੰਤ ਨੇ ਰਾਜੇ ਦੇ ਹੱਥ 'ਤੇ ਇੱਕ ਟਕਾ ਧਰ ਕੇ ਨਾ ਉਹਨੂੰ ਉਹਨੂੰ ਦੇਖਣ ਦੇਖਣ ਨਹੀਂ ਦਿੱਤਾ ਵੀ ਉਹ ਕੀ ਧਰ ਰਿਹਾ, ਉਹਦੀ ਮੁੱਠੀ ਬੰਦ ਕਰਤੀ। ਫਿਰ ਉਹਨੂੰ ਪੁੱਛਣ ਲੱਗਿਆ ਵੀ ਰਾਜਨ, ਤੈਨੂੰ ਕੀ ਮਿਲਿਆ ਹੈ? ਉਹ ਕਹਿੰਦਾ, ਮਹਾਰਾਜ, ਟਕੇ ਵਰਗਾ ਲੱਗਦਾ ਕੁਛ ਮੈਨੂੰ ਹੱਥ 'ਚ, ਤਾਂ ਤੁਸੀਂ ਮੇਰੀ ਮੁੱਠੀ ਬੰਦ ਕਰਾਤੀ। ਉਹ ਕਹਿੰਦਾ, ਬਸ ਇਹਨੂੰ ਬੰਦ ਹੀ ਰੱਖੀਂ, ਜਿੱਥੇ ਤੂੰ ਘਰੇ ਜਾ ਕੇ ਖੋਲ੍ਹੀਂ ਇਹਨੂੰ, ਰਾਹ 'ਚ ਕਿਸੇ ਨੂੰ ਨਾ ਖੋਲ੍ਹੀਂ, ਨਾ ਤੂੰ ਦਿਖਾਈਂ, ਨਾ ਤੂੰ ਇਹਨੂੰ ਦੇਖੀਂ। ਵੀ ਜੇ ਤਾਂ ਇਹ ਖੋਲ੍ਹ ਲਈ ਮੁੱਠੀ, ਦੇਖ ਲਿਆ ਇਹ, ਤਾਂ ਇਹਦਾ ਸਾਰਾ ਕੁਛ ਹੀ ਪਲਟ ਜੂ, ਉਲਟ ਹੋ ਜੂ। ਹੁਣ ਤੈਨੂੰ ਆਉਂਦੇ ਸਾਲ ਤੇਰੇ ਘਰੇ ਲੜਕਾ ਪੈਦਾ ਹੋਊਗਾ। ਜਿਹੜੇ ਸਿੰਘਾਸਨ 'ਤੇ ਬਹਿ ਕੇ ਤੂੰ ਫੈਸਲੇ ਕਰਦਾ ਲੋਕਾਂ ਦੇ, ਉਹਦੇ ਉਹਦੇ ਹੇਠਾਂ ਧਰ ਦੀਂ ਇਹਨੂੰ ਬਿਨਾਂ ਦੇਖੇ। ਚਲੋ ਜੀ, ਵਗ ਗਿਆ ਘਰ ਨੂੰ। ਜਦੋਂ ਜਾ ਰਹੇ ਨੇ ਰਾਹ 'ਚ, ਰਾਣੀ ਇੱਕ ਕਹਿਣ ਲੱਗੀ, ਮਹਾਰਾਜ, ਤੁਹਾਨੂੰ ਕੀ ਦਿੱਤਾ ਸੀ, ਮੈਨੂੰ ਦਿਖਾ ਦਿਓ। ਉਹ ਕਹਿੰਦਾ ਵੀ ਨਹੀਂ ਰਾਣੀ, ਬੰਦ ਕਰਿਆ ਸੀ ਵੀ ਕਿ ਦੇਖਣਾ ਨਹੀਂ ਹੈ। ਕਹਿੰਦਾ, ਮੈਂ ਤਾਂ ਖੁਦ ਨਹੀਂ ਦੇਖਿਆ ਕੀ ਹੈ। ਦੂਜੀ ਕਹਿੰਦੀ, ਮਹਾਰਾਜ, ਦਿਖਾ ਦਿਓ ਤੁਹਾਡੀ ਮੁੱਠੀ ਬੰਦ ਕਰਕੇ ਕੀ ਧਰਤਾ ਸੀ ਸਾਧੂ ਨੇ ਹੱਥ 'ਤੇ। ਉਹ ਕਹਿੰਦਾ ਵੀ ਤੁਹਾਡੇ ਸਾਹਮਣੇ ਕਿਹਾ ਵੀ ਦੇਖਣਾ ਨਹੀਂ ਕਿਸੇ ਨੇ। ਤੀਜੀ ਨੇ ਵੀ ਕਹਿਤਾ, ਚੌਥੀ ਵੀ ਕਹਿਣ ਲੱਗੀ, ਮਹਾਰਾਜ, ਸਾਨੂੰ ਦਿਖਾਉਣ ਦਾ ਤਾਂ ਨਹੀਂ ਕੋਈ, ਕਹਿੰਦੀ ਸਾਧੂ ਸੰਤ ਤਾਂ ਊਈਂ ਕਹਿ ਦਿੰਦੇ ਹੁੰਦੇ ਨੇ, ਕਹਿੰਦੀ ਘਰਦਿਆਂ ਤੋਂ ਕਾਹਦਾ ਓਹਲਾ ਹੁੰਦਾ, ਆਪਾਂ ਤਾਂ ਇੱਕ ਪਰਿਵਾਰ ਆ ਹੁਣ ਸਾਰੇ, ਵੀ ਆਪਣੇ 'ਚ ਕਿਹੜਾ ਕੋਈ ਬਾਹਰਲਾ ਬੰਦਾ ਹੈ, ਸਾਨੂੰ ਤਾਂ ਦਿਖਾ ਹੀ ਸਕਦੇ ਹੋ। ਭਾਈ ਜਦੋਂ ਨਾ ਹਟੀਆਂ ਖਹਿੜਾ ਕਰਨੋਂ, ਰਾਜੇ ਨੇ ਦਿਖਾਤਾ। ਤਾਂ ਜਦੋਂ ਉਹ ਦਿਖਾਇਆ, ਉਹਦਾ ਪਾਸਾ ਪਲਟਿਆ, ਤਾਂ ਉਹਦੇ ਉੱਪਰ ਇੱਕ ਔਰਤ ਦੀ ਤਸਵੀਰ ਬਹੁਤ ਡਰਾਵਣੀ। ਤਾਂ ਰਾਜੇ ਨੇ ਉੱਥੇ ਮੁੱਠੀ ਬੰਦ ਕਰ ਲਈ।
ਜਾ ਕੇ ਉਵੇਂ ਸਿੰਘਾਸਨ ਦੇ ਹੇਠਾਂ ਧਰਤੀ। ਚਲੋ ਜੀ, ਦਿਨ ਪਏ ਤਾਂ ਛੋਟੀ ਰਾਣੀ ਦੇ ਇੱਕ ਕੁੜੀ ਨੇ ਜਨਮ ਲਿਆ। ਪੰਡਤ ਨੂੰ ਪਹਿਲਾਂ ਹੀ ਬੁਲਾ ਕੇ ਰੱਖਿਆ ਹੋਇਆ ਸੀ ਰਾਜੇ ਨੇ, ਵੀ ਉਹਨੂੰ ਐਂ ਸੀ ਵੀ ਮੇਰੇ ਮੁੰਡਾ ਹੋਊਗਾ ਹੁਣ ਉਹਦਾ ਭਵਿੱਖ ਦਿਖਾਊਂਗਾ। ਚਲੋ ਪੰਡਤ ਆਇਆ, ਉਹਨੂੰ ਦਿਖਾਇਆ ਵੀ ਇਹਦਾ ਭਵਿੱਖ ਦੇਖ ਬੱਚੇ ਦਾ। ਤਾਂ ਜਦੋਂ ਪੰਡਤ ਨੇ ਕੁੜੀ ਦੇਖੀ, ਕੁੜੀ ਦਾ ਰੰਗ ਉਹ ਤਸਵੀਰ ਨਾਲ ਮਿਲੇ, ਫੋਟੋ ਉਹਦੀ ਜਿਹੜੀ ਟਕੇ ਦੇ ਉੱਤੇ ਸੀ, ਰੰਗ ਕਾਲਾ, ਨਾਸਾਂ ਉਹਦੀਆਂ, ਨੱਕ ਮਿੱਡਾ ਤੇ ਚਪਟਾ, ਅੱਖਾਂ ਮੋਟੀਆਂ। ਉਹ ਆ ਕੇ ਰਾਜੇ ਨੂੰ ਕਹਿਣ ਲੱਗਿਆ ਪੰਡਤ, ਕਹਿੰਦਾ ਮਹਾਰਾਜ ਕੁੜੀ ਹੋਈ ਆ ਤੁਹਾਡੇ, ਵੀ ਕੁੜੀ ਵੀ ਬਡਰੂਪ ਜਿਹੀ ਹੈ। ਰਾਜਾ ਕਹਿਣ ਲੱਗਿਆ ਵੀ ਮੈਨੂੰ ਸ਼ਕਲ ਨਾ ਦਿਖਾਇਓ ਉਹਦੀ। ਵੀ ਪੰਡਤ ਨੂੰ ਕਹਿੰਦਾ ਤੂੰ ਇਹਨੂੰ ਇੱਧਰ ਉੱਧਰ ਕਰ ਦੇ ਕੁੜੀ ਨੂੰ। ਉਹ ਕਹਿਣ ਲੱਗਿਆ ਮਹਾਰਾਜ ਮੈਂ ਤਾਂ ਨਹੀਂ ਇਹ ਕੰਮ ਕਰ ਸਕਦਾ। ਤਾਂ ਉਹ ਜਿਹੜਾ ਤਬੇਲਾ ਘੋੜਿਆਂ ਦਾ ਸਾਂਭਦਾ ਸੀ ਉਹਨੂੰ ਲਿਆਇਆ। ਉਹ ਦਾਰੂ ਦਾ ਰੱਜਿਆ ਹੋਇਆ ਆ ਕੇ ਕਹਿੰਦਾ ਹਾਂ ਮਹਾਰਾਜ ਮੈਂ ਤਾਂ ਹੁਣ ਐਂ ਕਰ ਦੂੰ, ਮੈਂ ਤਾਂ ਉਹ ਕਰ ਦੂੰ, ਜਿਵੇਂ ਕਹੋਗੇ। ਚਲੋ ਜੀ, ਉਹਨੂੰ ਕਹਿੰਦਾ ਵੀ ਤੂੰ ਇਹਨੂੰ ਸੰਦੂਕੜੀ 'ਚ ਪਾ ਕੇ ਲੈ ਜਾ, ਵੀ ਦਰਿਆ 'ਚ ਛੱਡ ਆ, ਨਾ ਆਪਾਂ ਇਹਨੂੰ ਮਾਰੀਏ, ਵੀ ਬਚਣਾ ਹੋਊ ਬਚ ਜੂ, ਦੇਖੀ ਜਾਊ ਕੀ ਹੋਊਗਾ। ਉਹ ਕਹਿਣ ਲੱਗਿਆ ਮਹਾਰਾਜ ਫਿਰ ਧਨ ਵੀ ਲੱਗੂਗਾ। ਚਲੋ ਉਹ ਸੰਦੂਕੜੀ 'ਚ ਕੁੜੀ ਪਾਤੀ, ਉਹਦੇ 'ਚ ਸੋਨਾ ਚਾਂਦੀ ਧਨ ਧੁਨ ਧਰਤਾ ਖੁੱਲ੍ਹਾ। ਰਾਜੇ ਦੇ ਕਿਹੜਾ ਕੋਈ ਘਾਟਾ ਸੀ। ਧਰਿਆ ਤਾਂ ਉਹ ਜਿਹੜਾ ਧਰ ਕੇ ਆਇਆ ਉਹਨੂੰ ਵੀ ਦੇਤੀਆਂ ਪੰਜ ਸੱਤ ਮੋਹਰਾਂ। ਹੁਣ ਜਦੋਂ ਧਰਿਆ ਆ ਦਰਿਆ ਦੇ ਵਿੱਚ ਪੰਜਾਹ ਮੀਲ 'ਤੇ ਜਾ ਕੇ ਬੱਚੇ ਦੀ ਰੋਣ ਦੀ ਆਵਾਜ਼ ਆ ਰਹੀ ਹੈ, ਤਾਂ ਧੋਬੀ ਕੱਪੜੇ ਧੋ ਰਿਹਾ, ਉਹਨੇ ਦੇਖਿਆ ਵੀ ਆਹ ਸੰਦੂਕ 'ਚੋਂ ਆਵਾਜ਼ ਆਉਂਦੀ ਹੈ ਰੋਣ ਦੀ ਬੱਚੇ ਦੀ। ਉਹਨੇ ਕੱਢ ਲਈ ਸੰਦੂਕੜੀ, ਖੋਲ੍ਹ ਕੇ ਦੇਖਿਆ ਤਾਂ ਵਿੱਚ ਬੱਚੀ ਪਈ ਅਤੇ ਧਨ ਪਿਆ ਵਿੱਚ। ਉਹ ਉੱਥੋਂ ਹੀ ਕੱਪੜੇ ਸਮੇਟ ਕੇ ਸਾਰਾ ਬੰਦ ਕਰਕੇ ਘਰ ਨੂੰ ਭੱਜ ਗਿਆ। ਲਿਜਾ ਕੇ ਆਪਦੀ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਝੋਲੀ ਕਰ, ਵਿੱਚ ਕੁੜੀ ਧਰਤੀ। ਕਹਿੰਦਾ ਲੈ ਆਪਣੇ ਬੱਚਾ ਨਹੀਂ ਸੀ, ਵੀ ਰੱਬ ਨੇ ਕਹਿੰਦਾ ਛੱਪਰ ਪਾੜ ਕੇ ਦਿੱਤਾ, ਕਹਿੰਦਾ ਨਾਲ ਇਹਦੀ ਮਾਇਆ ਬਹੁਤ ਦਿੱਤੀ ਹੈ ਕੁੜੀ ਦੇ, ਵੀ ਹੁਣ ਇਹ ਪੈਸਿਆਂ ਨੂੰ ਆਪਾਂ ਇੱਕ ਰੁਪਈਆ ਨਹੀਂ ਖਰਚਣਾ, ਇਹ ਸਾਰਾ ਇਹਦੀ ਕਰਮਾਂ ਦਾ ਹੈ, ਆਪਾਂ ਇਹਨੂੰ ਪੜ੍ਹਾਵਾਂਗੇ, ਵਿਆਹ ਕਰਾਂਗੇ ਇਹਦਾ ਵਧੀਆ, ਇਹ ਸਾਰਾ ਧਨ ਇਸੇ ਦਾ ਹੈ। ਉਹ ਕਹਿੰਦੀ ਵੀ ਠੀਕ ਹੈ, ਆਪਾਂ ਇੱਕ ਰੁਪਈਆ ਨਹੀਂ ਖਰਚਦੇ। ਚਲੋ ਜੀ, ਕੁੜੀ ਪਲ ਰਹੀ ਹੈ। ਜਦੋਂ ਹੋ ਗਈ ਕੁੜੀ ਸੋਲਾਂ ਸਤਾਰਾਂ ਸਾਲ ਦੀ, ਉੱਧਰੋਂ ਪੰਡਤ ਕਹਿਣ ਲੱਗਿਆ ਰਾਜੇ ਨੂੰ, ਕਹਿੰਦਾ ਮਹਾਰਾਜ, ਜਿੱਥੇ ਚਾਰ ਰਾਣੀਆਂ ਨੇ ਇੱਕ ਹੋਰ ਆਜੂ, ਤੁਸੀਂ ਵਿਆਹ ਕਰਾ ਲਓ, ਵੀ ਐਂ ਤਾਂ ਫਿਰ ਤੁਹਾਡਾ ਔਖਾ ਕੰਮ, ਤੁਹਾਡਾ ਰਾਜ ਭਾਗ ਐਵੇਂ ਜਾਊਗਾ। ਰਾਜਾ ਕਹਿੰਦਾ ਪਚਾਸੀ ਸਾਲ ਦੀ ਉਮਰ ਹੋ ਗਈ ਮੇਰੀ, ਕੌਣ ਮੈਨੂੰ ਕੁੜੀ ਦੇਊਗਾ? ਉਹ ਕਹਿੰਦਾ ਮਹਾਰਾਜ, ਇਹ ਤਾਂ ਮੇਰੇ ਤੇ ਛੱਡ ਦਿਓ, ਵੀ ਬਥੇਰੇ ਗਰੀਬ ਹੁੰਦੇ ਨੇ, ਵੀ ਚੱਲ ਕਿਸੇ ਗਰੀਬ ਦੀ ਧੀ ਬਾਹਰੋਂ ਉੱਠੂ, ਨਾਲੇ ਇੱਥੇ ਰਾਜ ਕਰੂਗੀ, ਨਾਲੇ ਕੋਈ ਤੁਹਾਨੂੰ ਵਾਰਸ ਮਿਲ ਜੂਗਾ। ਰਾਜੇ ਨੂੰ ਭਾਈ ਮਨਾ ਲਿਆ ਪੰਡਤ ਨੇ। ਮਨਾਇਆ ਹੋਇਆ ਤਾਂ ਹੁਣ ਪੰਡਤ ਫਿਰਦਾ ਭਾਲਦਾ ਰਿਸ਼ਤਾ, ਉਸੇ ਧੋਬੀਆਂ ਦੇ ਘਰੇ ਵਗ ਗਿਆ। ਜਦੋਂ ਗਿਆ ਤਾਂ ਗੱਲਬਾਤ ਕਰੀ ਵੀ ਰਾਜੇ ਦੀ ਨੂੰ ਰਿਸ਼ਤਾ ਕਰਾਉਣਾ, ਵੀ ਤੁਹਾਡੇ ਕੁੜੀ ਸੁਣੀ ਦੀ ਹੈ, ਵੀ ਤੁਹਾਡੀ ਧੀ ਆਰਾਮ ਕਰੂਗੀ, ਵੀ ਉਹ ਤਾਂ ਇਹਦਾ ਬੱਚੇ ਵਾਸਤੇ ਵਿਆਹ ਕਰਾਉਣਾ, ਊਂ ਤਾਂ ਉਹਦੇ ਚਾਰ ਰਾਣੀਆਂ ਹੈਗੀਆਂ, ਵੀ ਰਾਜਾ ਹੈਗਾ, ਬਹੁਤ ਧਨ ਦੌਲਤ ਹੈ, ਤੁਹਾਡੀ ਕੁੜੀ ਆਰਾਮ ਕਰੂਗੀ। ਭਾਈ ਉਹ ਕਹਿੰਦੇ ਸਲਾਹ ਕਰਕੇ ਪਤੀ ਪਤਨੀ ਕਹਿਣ ਲੱਗੇ ਵੀ ਚੱਲ ਠੀਕ ਹੈ, ਅਸੀਂ ਕਰ ਦਾਂਗੇ। ਹੁਣ ਉਹ ਕਹਿਣ ਲੱਗਿਆ ਵੀ ਮੈਨੂੰ ਕੁੜੀ ਦਿਖਾ ਦਿਓ। ਜਦੋਂ ਭਾਈ ਪੰਡਤ ਨੂੰ ਕੁੜੀ ਦਿਖਾਈ, ਪੰਡਤ ਦਾ ਮੱਥਾ ਠਣਕਿਆ ਇੱਕ ਵਾਰੀ ਤਾਂ। ਉਹ ਦੇਖਦਾ ਵੀ ਇਹ ਤਾਂ ਉਹ ਕੁੜੀ ਦੀ ਸ਼ਕਲ ਲੱਗਦੀ ਹੈ ਮੈਨੂੰ ਜਮੀ। ਅਤੇ ਉਹਨਾਂ ਨੂੰ ਕਹਿਣ ਲੱਗਿਆ ਵੀ ਇਹ ਕੁੜੀ ਤੁਹਾਡੀ ਹੈ? ਉਹ ਕਹਿੰਦੇ ਹਾਂ ਜੀ, ਸਾਡੀ ਹੈ। ਉਹ ਕਹਿੰਦਾ ਮੈਂ ਰਾਜੇ ਨੂੰ ਸੱਚੀ ਸੱਚੀ ਗੱਲ, ਸਹੀ ਸਹੀ ਰਿਪੋਰਟ ਦੇਣੀ ਹੈ ਜਾ ਕੇ, ਵੀ ਜਿਵੇਂ ਵੀ ਹੈਗਾ ਮੇਰੇ ਤੋਂ ਕੋਈ ਗੱਲ ਨਾ ਲੁਕੋਇਓ। ਉਹ ਰਾਜਾ ਹੈ, ਨਾਲੇ ਮੈਨੂੰ ਚੱਕ ਲੂ, ਨਾਲੇ ਤੁਹਾਨੂੰ ਚੱਕ ਲੂ ਜੇ ਕੋਈ ਗੱਲ ਗਲਤ ਨਿਕਲੀ ਤਾਂ। ਉਹ ਕਹਿਣ ਲੱਗੇ ਵੀ ਮਹਾਰਾਜ, ਇਹ ਸਾਡੀ ਨਹੀਂ ਹੈਗੀ ਕੁੜੀ, ਅਸੀਂ ਤਾਂ ਇਹ ਪਾਲੀ ਹੈ। ਸਾਨੂੰ ਤਾਂ ਕੱਪੜੇ ਧੋਂਦਿਆਂ ਨੂੰ ਨਦੀ ਨਦੀ ਚੋਂ ਕਹਿੰਦਾ ਸੰਦੂਕੜੀ 'ਚ ਪਈ ਸੀ ਇਹ ਬੱਚੀ, ਰੋਂਦੀ ਸੀ, ਮੈਂ ਕੱਢ ਲਈ, ਕਹਿੰਦਾ ਵਿੱਚ ਧਨ ਦੌਲਤ ਸੀ। ਚਲੋ ਜੀ, ਸਮਝ ਗਿਆ ਪੰਡਤ ਤਾਂ ਵੀ ਇਹ ਤਾਂ ਉਹੀ ਹੈ। ਗਿਆ ਫਟਾਫਟ ਰਾਜੇ ਕੋਲੇ। ਜਾ ਕੇ ਰਾਜਾ ਕਹਿਣ ਲੱਗਿਆ ਵੀ ਹਾਂ, ਕੀ ਲਿਆਇਆ ਖਬਰ, ਮੰਨ ਗਏ ਕੁੜੀ ਦੇ ਘਰ ਦੇ? ਉਹ ਕਹਿੰਦਾ ਮਹਾਰਾਜ, ਮੈਨੂੰ ਇੱਕ ਹੋਰ ਡਰ ਹੈ। ਕਹਿੰਦਾ ਕੀ? ਕਹਿੰਦਾ ਮੈਨੂੰ ਐਂ ਲੱਗਦਾ ਸ਼ੱਕ ਹੋ ਰਿਹਾ ਵੀ ਮੈਂ ਪੱਕਾ ਨਹੀਂ ਕਹਿੰਦਾ, ਪਰ ਮੈਨੂੰ ਸ਼ੱਕ ਹੋ ਰਿਹਾ ਵੀ ਕਿਤੇ ਆਪਾਂ ਤੁਹਾਡੀ ਜਿਹੜੀ ਕੁੜੀ ਸੀ ਸੰਦੂਕੜੀ 'ਚ ਧਰੀ, ਵੀ ਕਿਤੇ ਉਸੇ ਦਾ ਹੀ ਰਿਸ਼ਤਾ ਤਾਂ ਨਹੀਂ ਮੰਗੀ ਜਾਂਦੇ ਆਪਾਂ ਉਹ ਕੁੜੀ ਨੂੰ, ਜਿਹਨੂੰ ਤੁਹਾਨੂੰ ਕਹਿਣਾ ਮੈਂ ਵਿਆਹੁਣ ਨੂੰ, ਵੀ ਤੁਹਾਡੀ ਉਹ ਕੁੜੀ ਹੋਵੇ ਉਹ। ਰਾਜਾ ਕਹਿਣ ਲੱਗਿਆ ਵੀ ਤੂੰ ਮੈਨੂੰ ਲੈ ਕੇ ਚੱਲੀ, ਕੁੜੀ ਨਾਲ ਮੇਰੀ ਗੱਲ ਕਰਾ। ਚਲੋ ਗਏ ਦੂਜੇ ਦਿਨ ਜਾ ਕੇ ਜਦੋਂ ਧੋਬੀਆਂ ਦੇ ਘਰੇ ਰਾਜਾ ਗਿਆ ਧੋਬੀਆਂ ਨੂੰ ਤਾਂ ਖੁਸ਼ੀ ਹੋਈ ਹੋਈ ਵੀ ਰਾਜਾ ਆਇਆ ਸਾਡੇ, ਇਹਨੂੰ ਕਿੱਥੇ ਬਿਠਾਈਏ, ਕਿੱਥੇ ਖੜਾਈਏ, ਕੀ ਖਵਾਈਏ ਪਿਆਈਏ। ਜਦੋਂ ਰਾਜਾ ਕਹਿੰਦਾ ਵੀ ਮੈਨੂੰ ਕੁੜੀ ਨਾਲ ਗੱਲ ਕਰਾਓ। ਜਦੋਂ ਉਹਨੇ ਕੁੜੀ ਨਾਲ ਕੁੜੀ ਨੂੰ ਦੇਖਿਆ, ਕੁੜੀ ਨਾਲ ਗੱਲ ਕਰਨੀ ਚਾਹੀ, ਕੁੜੀ ਨੂੰ ਕਹਿੰਦਾ ਬੇਟੀ। ਕੁੜੀ ਨੇ ਉੱਥੇ ਹੀ ਰੋਕਤਾ। ਕਹਿੰਦੀ ਆਇਆ ਤਾਂ ਤੂੰ ਪਹਿਲਾਂ ਆਪਦੀ ਉਮਰ ਦੇਖ, ਅੱਸੀ ਪਚਾਸੀ ਸਾਲ ਦਾ ਹੈ, ਆਇਆ ਤੂੰ ਮੈਨੂੰ ਵਿਆਹੁਣ ਵਾਸਤੇ ਐ, ਰਿਸ਼ਤਾ ਲੈਣ ਮੇਰਾ, ਕਹਿ ਮੈਨੂੰ ਬੇਟੀ ਰਿਹਾ। ਉਹ ਕਹਿਣ ਲੱਗਿਆ ਵੀ ਨਹੀਂ ਬੇਟੀ, ਮੈਂ ਤੇਰਾ ਰਿਸ਼ਤਾ ਨਹੀਂ ਲੈਣ ਆਇਆ, ਤੂੰ ਮੇਰੀ ਧੀ ਐ, ਮੈਂ ਤਾਂ ਤੈਨੂੰ ਲੈਣ ਆਇਆ। ਉਹ ਕਹਿੰਦੀ ਵੀ ਮੈਂ ਤਾਂ ਤੇਰੇ ਨਾਲ ਜਾਂਦੀ ਨਹੀਂ। ਕਹਿਣ ਲੱਗਿਆ ਮੈਨੂੰ ਸੱਚੋ ਸੱਚ ਦੱਸ ਵੀ ਤੇਰੇ ਮਾਂ ਪਿਓ ਨੇ ਇਹ? ਉਹ ਕਹਿੰਦੀ ਮੈਨੂੰ ਮਾਂ ਪਿਓ ਦਾ ਤਾਂ ਪਤਾ ਨਹੀਂ, ਮੈਂ ਤਾਂ ਕੋਈ ਦੇਖਿਆ ਨਹੀਂ ਜੰਮਣ ਵਾਲਾ, ਕਿਹਨੇ ਜੰਮੀ ਆ ਮੈਂ ਕਿਹਨੇ ਨਾ, ਮੈਨੂੰ ਤਾਂ ਇਹਨਾਂ ਨੇ ਪਾਲਿਆ, ਹੁਣ ਇਹੀ ਮੇਰੇ ਮਾਂ ਪਿਓ ਨੇ, ਧੋਬੀ ਤੇ ਧੋਬਣ। ਉਹ ਕੁੜੀ ਸੀ ਬਹੁਤ ਸਿਆਣੀ, ਪੜ੍ਹੀ ਹੋਈ, ਵੇਦ ਕੁਰਾਨ ਸਿੱਖੇ ਹੋਏ ਉਹਨੇ। ਤਾਂ ਹੁਣ ਰਾਜਾ ਉਹਨੂੰ ਕਹਿਣ ਲੱਗਿਆ ਵੀ ਤੂੰ ਮੇਰੀ ਧੀ ਐ, ਮੇਰਾ ਤਾਂ ਮਹਿਲ ਸੁੰਨਾ ਪਿਆ, ਮੇਰੇ ਤਾਂ ਨਾਲ ਚੱਲ। ਉਹ ਕਹਿੰਦੀ ਮੈਂ ਨਹੀਂ ਜਾਂਦੀ। ਚਲੋ ਜੀ, ਰਾਜਾ ਮੁੜ ਗਿਆ, ਜਾ ਕੇ ਮਹਿਲ 'ਚ ਉਦਾਸ ਹੋ ਕੇ ਪਲੰਘ 'ਤੇ ਡਿੱਗ ਪਿਆ। ਰਾਣੀ ਆਈ, ਕਹਿਣ ਲੱਗੀ ਵੀ ਮਹਾਰਾਜ ਕੀ ਗੱਲ ਤੁਸੀਂ ਉਦਾਸ ਹੋ? ਇੰਨੇ ਦੂਜੀ ਆ ਗਈ, ਤੀਜੀ ਆ ਗਈ, ਚੌਥੀ ਵੀ ਆ ਗਈ। ਪੁੱਛਣ ਲੱਗੀਆਂ ਆ ਕੇ ਵੀ ਮਹਾਰਾਜ ਕੋਈ ਗੱਲ ਹੈ, ਤੁਸੀਂ ਢਿੱਲੇ ਤਾਂ ਨਹੀਂ, ਐਂ ਕਿਉਂ ਪਏ ਹੋ? ਉਹਨੇ ਕਿਹਾ, ਕਹਿੰਦਾ ਰਾਣੀ, ਉਹ ਛੋਟੀ ਰਾਣੀ ਨੂੰ ਕਹਿੰਦਾ, ਕਹਿੰਦਾ ਰਾਣੀ ਆਪਣੇ ਕੁੜੀ ਹੋਈ ਤੀ। ਹੁਣ ਮਾਂ ਦੀ ਮਮਤਾ ਕਿੱਥੋਂ ਟਿਕਦੀ ਹੈ? ਉਹ ਕਹਿੰਦੀ ਮਹਾਰਾਜ ਮੈਨੂੰ ਪਤਾ ਵੀ ਕੁੜੀ ਹੋਈ ਤੀ। ਕਹਿੰਦੀ ਛੇਤੀ ਦੱਸੋ ਕਿੱਥੇ ਆ ਕੁੜੀ? ਅੱਜ ਕਹਿੰਦੀ ਸਤਾਰਾਂ ਅਠਾਰਾਂ ਸਾਲ ਬਾਅਦ ਤੁਸੀਂ ਕਿਉਂ ਉਹਦਾ ਨਾਂ ਲਿਆ, ਤੁਹਾਡੇ ਅੱਜ ਕਿਵੇਂ ਯਾਦ ਆਈ, ਵੀ ਮੈਨੂੰ ਛੇਤੀ ਦੱਸੋ ਕੀ ਗੱਲ ਹੈ? ਕਹਿੰਦੀ ਮੈਨੂੰ ਤਾਂ ਬੇਚੈਨੀ ਲੱਗ ਰਹੀ ਹੈ, ਛੇਤੀ ਮੈਨੂੰ ਗੱਲ ਖੋਲ੍ਹ ਕੇ ਦੱਸ ਦੇ ਸਾਰੀ। ਕਹਿੰਦਾ ਆਪਣੀ ਕੁੜੀ ਜਿਉਂਦੀ ਹੈ, ਧੋਬੀਆਂ ਦੇ ਘਰੇ ਪਲ ਰਹੀ ਹੈ। ਕਹਿੰਦੀ ਮੈਨੂੰ ਲੈ ਕੇ ਚੱਲੋ। ਕਹਿੰਦਾ ਮੈਂ ਉੱਥੋਂ ਆਇਆ ਵੀ ਬਹੁਤ ਜ਼ੋਰ ਲਾ ਕੇ ਆਇਆ ਵੀ ਉਹ ਆਉਣ ਨੂੰ ਮੰਨਦੀ ਨਹੀਂ। ਉਹ ਕਹਿੰਦੀ ਮੈਨੂੰ ਲੈ ਕੇ ਚੱਲੋ, ਉਹਦੀ ਮਾਂ ਤੀ ਜਿਹੜੀ। ਚਲੋ ਜੀ, ਉਹ ਗਈ, ਉਹਨੇ ਬਹੁਤ ਮਨਾਈ ਕੁੜੀ।
ਤੇ ਉਹਨੂੰ ਸਾਰਾ ਕੁਛ ਦੱਸਿਆ। ਕਹਿੰਦੀ ਵੀ ਸਾਡੇ ਤਾਂ ਬੱਚਾ ਹੁੰਦਾ ਨਹੀਂ ਤੀ ਕਿਸੇ ਦੇ ਵੀ, ਵੀ ਤੂੰ ਸਾਧੂ ਮਹਾਤਮਾ ਨੇ ਕਹਿੰਦੀ ਸਾਡੀ ਝੋਲੀ 'ਚ ਤੂੰ ਪਾਈ ਤੀ। ਤੇ ਉਹ ਕੁੜੀ ਕਹਿਣ ਲੱਗੀ, ਫਿਰ ਮੈਨੂੰ ਉਸ ਸਾਧੂ ਕੋਲ ਲੈ ਕੇ ਚੱਲੋ ਪਹਿਲਾਂ। ਚਲੋ ਜੀ, ਉਹ ਕਹਿਣ ਲੱਗੀ ਮਾਂ, ਕਹਿੰਦੀ ਅੱਜ ਤਾਂ ਹੁਣ ਦਿਨ ਨਹੀਂ ਹੈਗਾ, ਛੋਟਾ ਹੀ ਦਿਨ ਆ, ਵੀ ਕੱਲ੍ਹ ਨੂੰ ਲੈ ਕੇ ਚੱਲੂ ਤੈਨੂੰ। ਰਾਤੋਂ ਰਾਤ ਜੀ ਰਾਜਾ ਤੀ, ਬੰਦੇ ਭੇਜੇ ਸਾਰੇ ਪਾਸੇ, ਭੇਜ ਕੇ ਪਤਾ ਮੰਗਾ ਲਿਆ ਵੀ ਸਾਧੂ ਇਸ ਟਾਈਮ ਕਿੱਥੇ ਹੈ। ਸਤਾਰਾਂ ਅਠਾਰਾਂ ਸਾਲ ਬਾਅਦ ਸਾਧੂ ਕਿਹੜਾ ਸੌਖਾ ਭਾਲਣਾ ਤੀ। ਚਲੋ ਦੂਜੇ ਦਿਨ ਰਾਜਾ ਗਿਆ, ਰਾਣੀ ਗਈ, ਕੁੜੀ ਨੂੰ ਲੈ ਕੇ ਉਹ ਸਾਧੂ ਦੇ ਆਸ਼ਰਮ 'ਚ ਵਗ ਗਏ। ਜਦੋਂ ਉੱਥੇ ਗਏ ਤਾਂ ਜਾਂਦੇ ਨੂੰ ਰਾਜੇ ਨੂੰ ਕਹਿਣ ਲੱਗਿਆ ਸਾਧੂ, ਕਹਿੰਦਾ ਨਾ ਰਿਹਾ ਗਿਆ, ਭੁਗਤ ਹੁਣ ਆਪਦੀ ਕਰਨੀ, ਤੈਨੂੰ ਮੈਂ ਜ਼ੋਰ ਲਾ ਕੇ ਤਾਂ ਦੱਸ ਕੇ ਤੋਰਿਆ ਤੀ ਵੀ ਇਹ ਮੁੱਠੀ ਖੋਲ੍ਹਣੀ ਨਹੀਂ, ਕਿਸੇ ਨੂੰ ਦਿਖਾਉਣੀ ਨਹੀਂ। ਰਾਜਾ ਭਾਈ ਫੁੱਟ ਫੁੱਟ ਕੇ ਰੋਣ ਲੱਗ ਗਿਆ। ਉਹ ਕਹਿਣ ਲੱਗਿਆ ਵੀ ਹੁਣ ਤਾਂ ਰੋ ਨਾ ਰੋ, ਜੋ ਭੁਗਤ ਰਿਹਾ ਹੁਣ ਇਹ ਸਭ ਤੇਰੀ ਕਰਨੀ ਦਾ ਫਲ ਹੈ। ਕਹਿੰਦਾ ਮਹਾਰਾਜ ਹੁਣ ਰਾਹ ਪਾਓ ਮੈਨੂੰ ਅੱਗੇ ਵਾਸਤੇ। ਰਾਣੀ ਵੀ ਕਹਿੰਦੀ, ਉਹ ਵੀ। ਉਹ ਕਹਿਣ ਲੱਗਿਆ ਹੁਣ ਮੈਂ ਨਹੀਂ ਰਾਹ ਪਾ ਸਕਦਾ, ਹੁਣ ਆਹ ਕੁੜੀ ਇਹ ਤੁਹਾਨੂੰ ਰਾਹ ਪਾਊਗੀ। ਉਹ ਕਹਿੰਦਾ ਕਿਵੇਂ? ਕਹਿੰਦਾ ਇਹਨੂੰ ਆਪਦੇ ਮਹਿਲਾਂ 'ਚ ਲੈ ਜਾ, ਕਿਸੇ ਰਾਜੇ ਦੇ ਪੁੱਤ ਨਾਲ ਇਹਦਾ ਵਿਆਹ ਕਰ ਕੁੜੀ ਦਾ। ਜਦ ਇਹਦਾ ਵਿਆਹ ਹੋ ਗਿਆ, ਸਹੁਰੀ ਆਉਣ ਜਾਣ ਲੱਗ ਗਈ, ਤੁਹਾਡੇ ਘਰੇ ਫੇਰ ਜਨਮ ਲਊਗਾ ਬੱਚਾ, ਓਨਾ ਚਿਰ ਤੁਹਾਡੇ ਬੱਚਾ ਨਹੀਂ ਹੁੰਦਾ। ਤੇ ਉਹ ਭਾਈ ਕਹਿੰਦੇ ਵੀ ਇਹ ਮੰਨਦੀ ਨਹੀਂ। ਚਲੋ ਮਨਾਈ, ਸਾਧੂ ਨੇ ਵੀ ਕਿਹਾ ਵੀ ਜਾ ਬੇਟਾ, ਹੁਣ ਇੱਥੋਂ ਤੇਰਾ ਜੀਵਨ ਇੱਧਰ ਸ਼ੁਰੂ ਹੈ, ਵੀ ਤੂੰ ਇੱਧਰ ਜਾ। ਚਲੋ ਜੀ ਮੰਨ ਗਈ ਕੁੜੀ, ਬਾਗੀ ਮਹਿਲਾਂ 'ਚ। ਰਾਜੇ ਨੇ ਵਿਆਹ ਧਰਤਾ। ਰਾਜਿਆਂ ਦੇ ਪੁੱਤ ਆਇਆ ਕਰਨ, ਦੇਖ ਕੇ ਮੁੜ ਜਿਆ ਕਰਨ, ਸੋਹਣੀ ਤਾਂ ਜਮਾਂ ਹੀ ਨਹੀਂ ਸੀ, ਡਰਾਉਣੀ ਸ਼ਕਲ, ਤਾਂ ਕੋਈ ਨਾ ਹਾਂ ਕਰਿਆ ਕਰੇ। ਅੰਤ ਨੂੰ ਇੱਕ ਜਿਹੜਾ ਰਾਜੇ ਦਾ ਪੁੱਤ ਸੀ, ਕੰਮਚੋਰ ਬੰਦਾ, ਐਬੀ ਸ਼ਰਾਬੀ ਅਤੇ ਗਲਤ ਕੰਮ ਕਰਦਾ, ਕਿਸੇ ਦੇ ਕਹਿਣੇ ਤੋਂ ਬਾਹਰ ਮਾਂ ਪਿਓ ਦੇ। ਉਹਨੇ ਸੋਚਿਆ ਵੀ ਮੇਰੇ ਪਿਓ ਵਾਲਾ ਰਾਜ ਵੀ ਮਿਲੂ, ਇਹ ਰਾਜੇ ਦਾ ਇੱਧਰੋਂ ਵੀ ਮੈਨੂੰ ਰਾਜ ਮਿਲੂ, ਜਦੋਂ ਇਹਦੇ ਤਾਂ ਆਹੀ ਕੁੜੀ ਹੈ। ਉਹਨੇ ਲਾਲਚ ਦੇ ਵਿੱਚ ਆ ਕੇ ਵੀ ਕੁੜੀ ਨੂੰ ਸੋਹਣੀ ਸਾਹਣੀ ਤੋਂ ਆਪਾਂ ਕੀ ਲੈਣਾ, ਛੱਡੋ, ਆਪਾਂ ਨੂੰ ਇੰਨਾ ਕੁਛ ਆ ਰਿਹਾ। ਭਾਈ ਉਹਨੇ ਕੁੜੀ ਪਸੰਦ ਕਰ ਲਈ। ਪਸੰਦ ਕਰੀ ਤਾਂ ਵਿਆਹ ਹੋ ਗਿਆ। ਜਦੋਂ ਵਿਆਹ ਵਿਆਹ ਕੇ ਲਿਜਾ ਰਿਹਾ ਰਥ ਦੇ ਵਿੱਚ ਕੁੜੀ ਨੂੰ, ਤਾਂ ਜੰਗਲਾਂ ਵਿੱਚ ਦੀ ਲੰਘਣ ਲੱਗੇ ਜਦੋਂ, ਰਥ ਦੇ ਵਿੱਚੋਂ ਜਿੰਨ ਚੱਕ ਕੇ ਲੈ ਗਿਆ ਉਹਨੂੰ, ਮੁੰਡੇ ਨੂੰ।
ਤਾਂ ਰੋਂਦੀ ਹੈ, ਕੁਰਲਾਉਂਦੀ ਹੈ ਕੁੜੀ ਵੀ ਕਿੱਧਰ ਭਾਲਣ ਜਾਈਏ ਇਹਨੂੰ ਹੁਣ। ਉਹ ਆਪਦੇ ਪਿਓ ਦੇ ਘਰੇ ਫਿਰ ਮੁੜ ਆਈ ਉੱਥੋਂ ਹੀ। ਮੁੜੀ ਹੋਈ ਤਾਂ ਹੁਣ ਗਾਹਾਂ ਇੱਕ ਦਿਨ ਮਹਿਲਾਂ ਦੇ ਵਿੱਚ ਬਾਗ ਬਾਗ ਦੇ ਵਿੱਚ ਟਹਿਲਦੀ ਫਿਰਦੀ ਹੈ। ਵੇਦ ਪੁਰਾਨ ਕੁਰਾਨ ਉਹਨੂੰ ਕਾਫੀ ਸਿੱਖਿਆ ਹੋਇਆ ਸੀ ਉਹਨੇ, ਸੋਲਾਂ ਲਏ ਹੋਏ ਤੇ ਕਹਿੰਦੇ ਉਹਨੇ ਚਾਰ ਵੇਦ ਚੌਦਾਂ ਕੁਰਾਨ ਸਿੱਖਿਆ ਲਈ ਹੋਈ ਸੀ ਕੰਠ 'ਤੇ ਉਹਨੂੰ। ਅਤੇ ਉਹਨੂੰ ਜਾਨਵਰਾਂ ਦੀ ਭਾਸ਼ਾ ਦਾ ਪਤਾ ਸੀ ਵੀ ਆਪਸ 'ਚ ਜਾਨਵਰ ਕਿਵੇਂ ਗੱਲ ਕਰ ਰਹੇ ਨੇ, ਉਹ ਕਹਿ ਕੀ ਰਹੇ ਨੇ, ਉਹਨੂੰ ਸਮਝ ਆਉਂਦੀ ਸੀ ਕੁੜੀ ਨੂੰ। ਤਾਂ ਜਦੋਂ ਉਹ ਬਾਗ 'ਚ ਟਹਿਲ ਰਹੀ ਹੈ, ਤੋਤਾ ਅਤੇ ਮੈਨਾ ਗੱਲ ਕਰ ਰਹੇ ਨੇ। ਤੋਤਾ ਕਹਿੰਦਾ, ਮੈਨਾ, ਕਹਿੰਦਾ ਰਾਜੇ ਦੀ ਕੁੜੀ ਦੀ ਦੇਖ, ਕਹਿੰਦਾ ਕਿਸਮਤ ਵਿਚਾਰੀ ਦੀ, ਪਹਿਲਾਂ ਊਂ ਧੋਬੀਆਂ ਦੇ ਘਰੇ ਪਲੀ, ਹੁਣ ਕਹਿੰਦਾ ਵਿਆਹ ਹੋਇਆ ਤੀ ਤਾਂ ਉਹਨੂੰ ਜਿੰਨ ਚੱਕ ਕੇ ਲੈ ਗਿਆ। ਉਹ ਕੁੜੀ ਉੱਥੇ ਹੀ ਖੜ੍ਹ ਕੇ ਸੁਣਨ ਲੱਗ ਗਈ। ਉਹ ਕਹਿਣ ਲੱਗੀ ਰਾਣੀ, ਉਹ ਮੈਨਾ ਕਹਿਣ ਲੱਗੀ, ਕਹਿੰਦੀ ਜਿੰਨ ਕਿੱਥੇ ਲੈ ਗਿਆ ਉਹਨੂੰ? ਕਹਿੰਦਾ ਉਹ ਤਾਂ ਪਤਾਲ 'ਚ ਜਾ ਉਤਰਿਆ। ਉਹ ਪੁੱਛਣ ਲੱਗੀ, ਕਹਿੰਦੀ ਪਤਾਲ ਕਿੱਥੇ ਹੁੰਦਾ ਹੈ? ਮੈਨਾ ਕਹਿੰਦੀ ਪਤਾਲ 'ਚ ਕਿੱਥੋਂ ਦੀ ਜਾਂਦੇ ਨੇ? ਉਹ ਕਹਿੰਦਾ ਹੈਗਾ ਇੱਕ ਜੰਗਲ ਦੇ ਵਿੱਚ, ਕਹਿੰਦਾ ਇੱਕ ਖੂਹ ਹੈ, ਕਹਿੰਦਾ ਉੱਥੋਂ ਦੀ ਵੜਦਾ ਉਹ। ਭਾਈ ਕੁੜੀ ਨੇ ਸੁਣ ਲਿਆ। ਹੁਣ ਕੁੜੀ ਨਾਲ ਕਿਰਪਾਨ ਲੈ ਲਈ ਕੁੜੀ ਨੇ, ਦੱਸ ਕੇ ਆਪਦੇ ਮਾਂ ਪਿਓਆਂ ਨੂੰ, ਰਾਜੇ ਤੇ ਰਾਣੀਆਂ ਨੂੰ, ਚੱਲ ਪਈ। ਕਹਿੰਦੀ ਮੇਰਾ ਫਿਕਰ ਨਾ ਕਰਿਓ। ਗਈ ਜਦੋਂ ਹੁਣ ਖੂਹ ਭਾਲਦੀ ਫਿਰਦੀ ਆ ਵੀ ਕਿੱਥੇ ਹੈ। ਸਾਰੇ ਦੂਰ ਨੇੜੇ ਜਾ ਕੇ ਉਹਨੂੰ ਅੰਤ ਨੂੰ ਇੱਕ ਖੂਹ ਦਿਸਿਆ। ਖੂਹ ਦਾ ਪਾਣੀ ਉੱਬਲ ਉੱਬਲ ਪੈ ਰਿਹਾ, ਬਾਹਰ ਡੁੱਲਦਾ ਨਹੀਂ, ਪੂਰਾ ਉਛਲ ਰਿਹਾ ਪਾਣੀ ਉੱਪਰੋਂ, ਬਾਹਰ ਨਹੀਂ ਨਿਕਲ ਰਿਹਾ। ਜਾਨਵਰ ਪਾਣੀ ਪੀਂਦੇ ਨੇ, ਇੱਕ ਤੁਪਕਾ ਬਾਹਰ ਨਹੀਂ ਡਿੱਗਦਾ। ਉਹ ਖੜ੍ਹੀ ਸੋਚਦੀ ਹੈ ਵੀ ਤੋਤੇ ਮੈਨਾ ਦੀ ਗੱਲ ਸਹੀ ਹੈ, ਵੀ ਇਹ ਪਾਣੀ ਐਂ ਹੋ ਰਿਹਾ, ਵੀ ਇੱਥੇ ਕੋਈ ਕਰਾਮਾਤ ਹੈ। ਕੁੜੀ ਨੇ ਇੱਕ ਚੂਲੀ ਭਰੀ ਪਾਣੀ ਦੀ। ਜਦੋਂ ਭਰ ਕੇ ਪਾਣੀ ਦੀ ਚੂਲੀ ਉੱਪਰ ਨੂੰ ਹੱਥ ਕਰਿਆ ਤਾਂ ਸੱਪ ਉਹਨੂੰ ਡੰਗਣ ਵਾਸਤੇ ਨਿਕਲਿਆ ਬਾਹਰ। ਅਤੇ ਕੁੜੀ ਨੇ ਦੁਬਾਰੇ ਇੱਕ ਹੱਥ 'ਚ ਤਲਵਾਰ ਫੜ ਲਈ, ਦੂਜੇ ਹੱਥ ਨਾਲ ਚੂਲੀ ਭਰਨ ਲੱਗੀ ਤਾਂ ਸੱਪ ਫੇਰ ਭੱਜ ਕੇ ਬਾਹਰ ਨਿਕਲਣ ਲੱਗਿਆ। ਕੁੜੀ ਨੇ ਉਹਦੇ ਗਰਦਨ 'ਤੇ ਉਹ ਸੱਪ ਦੇ ਉਹ ਫੁੱਟ ਸਾਰਾ ਬਾਹਰ ਨਿਕਲਿਆ ਆ। ਕੁੜੀ ਨੇ ਉੱਥੇ ਹੀ ਤਲਵਾਰ ਮਾਰੀ, ਪਾਣੀ ਸਾਰਾ ਉਛਲ ਕੇ ਬਾਹਰ ਆ ਗਿਆ। ਸੱਪ ਦੇ ਮੂੰਹ ਦੇ ਵਿੱਚੋਂ ਮਣੀ ਨਿਕਲ ਕੇ ਬਾਹਰ ਉਹ ਦੂਰ ਸਾਰੇ ਜਾ ਰੁੜੀ। ਕੁੜੀ ਨੇ ਭੱਜ ਕੇ ਜਾ ਕੇ ਮਣੀ ਚੱਕੀ। ਉਹ ਮਣੀ ਚੱਕ ਕੇ ਉਹਨੇ ਆਪਦੀ ਚੁੰਨੀ ਦੇ ਲੜ ਨਾਲ ਗੱਠ ਦੇ ਲਈ।
ਬੰਨ੍ਹ ਕੇ ਚੁੰਨੀ ਦੇ ਨਾਲ ਪਾਣੀ ਦੇਖਦੀ ਹੈ ਵੀ ਇਹ ਤਾਂ ਹੁਣ ਉਛਲ ਗਿਆ ਸਾਰਾ ਪਾਣੀ, ਵੀ ਇੱਥੇ ਹੀ ਕੋਈ ਗੱਲਬਾਤ ਹੈ। ਹੁਣ ਸੋਚਦੀ ਹੈ ਵੀ ਮੈਂ ਪਾਣੀ ਦੇ ਵਿੱਚ ਖੂਹ 'ਚ ਜਾਊਂਗੀ ਕਿਵੇਂ? ਤਾਂ ਸੋਚਦੀ ਸੋਚਦੀ ਨੇ ਦਿਮਾਗ ਲੜਾਇਆ, ਮਣ 'ਤੇ ਖੜ੍ਹ ਗਈ, ਖੂਹ ਦੀ ਮਣ 'ਤੇ ਖੜ੍ਹ ਕੇ ਉਹ ਮਣੀ ਵਾਲਾ ਪਾਸਾ ਚੁੰਨੀ ਦੇ ਦਾ ਉਹਨੇ ਵਿੱਚ ਕਰਤਾ। ਜਦੋਂ ਵਿੱਚ ਨੂੰ ਕਰਨ ਲੱਗੀ ਤਾਂ ਪਾਣੀ ਹੇਠਾਂ ਜਾਣ ਲੱਗ ਗਿਆ, ਉਹਨੂੰ ਰਸਤਾ ਦੇਣ ਲੱਗ ਗਿਆ ਪਾਣੀ। ਉਹਨੇ ਹੋਰ ਚੁੰਨੀ ਗਾਹਾਂ ਕਰੀ, ਉਹਨੂੰ ਪੌੜੀ ਦਿਸੀ, ਕਹਿੰਦੀ ਆਹ ਤਾਂ ਪੌੜੀ ਦਾ ਸਟੈਪ ਹੈ। ਕੁੜੀ ਨੇ ਉਹ 'ਤੇ ਪੈਰ ਧਰਿਆ, ਗਾਹਾਂ ਗਾਹਾਂ ਜਿਉਂ ਜਿਉਂ ਚੁੰਨੀ ਨੂੰ ਗਾਹਾਂ ਕਰੀ ਜਾਵੇ ਪੌੜੀਆਂ, ਉਹ ਤਾਂ ਹੇਠਾਂ ਜਾ ਉਤਰੀ ਕੁੜੀ ਤਾਂ। ਗਈ ਹੋਈ ਤਾਂ ਗਾਹਾਂ ਕੀ ਦੇਖਦੀ ਹੈ, ਇੱਕ ਕਮਰੇ 'ਚ ਤਾਂ ਉਹਦੇ ਘਰ ਵਾਲੇ ਨੂੰ ਜਿੰਦਾ ਲਾਇਆ ਪਿਆ ਅਤੇ ਤਿੰਨ ਚਾਰ ਕਮਰਿਆਂ ਦਾ ਮਕਾਨ ਹੈ, ਬਹੁਤ ਸੋਹਣਾ ਬਣਿਆ ਹੋਇਆ। ਤਾਂ ਇੱਕ ਔਰਤ ਬੈਠੀ ਹੈ, ਉਹ ਹੈਗੀ ਹੈ ਜਿੰਨ ਦੇ ਘਰ ਵਾਲੀ, ਉਹ ਰੋ ਰਹੀ ਹੈ ਬੈਠੀ। ਉਹਨੇ ਵੀ ਕੁੜੀ ਦੇਖ ਲਈ, ਕੁੜੀ ਨੇ ਵੀ ਉਹਨੂੰ ਦੇਖ ਕੇ ਕੁੜੀ ਓਹਲੇ ਹੋ ਗਈ। ਉਹ ਕਹਿਣ ਲੱਗੀ, ਧੀਏ ਤੂੰ ਕੌਣ ਹੈ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਵੀ ਮੇਰੇ ਕੋਲ ਆ ਜਾ। ਭਾਈ ਕੁੜੀ ਹਿਉਂ ਜਿਹਾ ਕਰਕੇ ਗਈ ਉਹਦੇ ਕੋਲੇ। ਉਹ ਕਹਿੰਦੀ, ਧੀਏ ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਮੈਂ ਤਾਂ ਆਪ ਹੀ ਬਹੁਤ ਦੁਖੀ ਹਾਂ। ਕਹਿੰਦੀ ਮੈਂ ਜਿੰਨ ਦੀ ਘਰ ਵਾਲੀ ਹਾਂ। ਕਹਿੰਦੀ ਮੈਨੂੰ ਪਤਾ ਉਹ ਤੇਰੇ ਘਰ ਵਾਲੇ ਨੂੰ ਚੱਕ ਕੇ ਲਿਆਇਆ ਹੋਇਆ। ਕਹਿੰਦੀ ਉਹ ਜਿੰਦਾ ਲਾਇਆ ਪਿਆ ਅੰਦਰ। ਕਹਿੰਦੀ ਮਾਸ ਮਿੱਟੀ ਲਿਆ ਕੇ ਖਾਂਦਾ, ਤੇਰੇ ਘਰ ਵਾਲਾ ਇਹਨੂੰ ਕਹਿੰਦਾ ਵੀ ਮੈਨੂੰ ਨਾ ਮਾਰੀਂ, ਤੂੰ ਤਾਂ ਕੱਚਾ ਮਾਸ ਖਾਂਦਾ ਰਹਿਣਾ, ਤੈਨੂੰ ਮੈਂ ਰਿੰਨ ਕੇ ਖਵਾਇਆ ਕਰੂੰ ਮਸਾਲੇ ਲਾ ਲਾ ਕੇ। ਕਹਿੰਦੀ ਉਸ ਖਾਣ ਦੇ ਲਾਲਚ 'ਚ ਉਹਨੇ ਤੇਰੇ ਵਾਲਾ ਘਰ ਵਾਲਾ ਮਾਰਿਆ ਨਹੀਂ, ਉਹ ਜਿਉਂਦਾ ਰੱਖਿਆ ਹੋਇਆ। ਅਤੇ ਵੀ ਇੱਕ ਕਹਿੰਦੀ ਹੈ ਮੇਰੇ ਭਣੋਈਏ ਨੂੰ ਖਾ ਗਿਆ, ਮੇਰੀ ਭੈਣ ਇਹਦਾ ਹੀ ਦੁਸ਼ਮਣ ਬਣੀ ਹੋਈ ਹੈ। ਕਹਿੰਦੀ ਹੁਣ ਮੇਰੀ ਭੈਣ ਵੀ ਆਉਣ ਵਾਲੀ ਹੈ। ਕਹਿੰਦੀ ਤੂੰ ਓਹਲੇ ਹੋ ਜੀਂ, ਕਿਤੇ ਤੈਨੂੰ ਨਾ ਉਹ ਖਾ ਜੇ ਆ ਕੇ, ਵੀ ਰਹੀਂ ਮੇਰੀ ਨਿਗਾਹ 'ਚ ਅਤੇ ਮੈਂ ਉਹਨੂੰ ਗੱਲ ਕਰਕੇ ਤੈਨੂੰ ਮੂਹਰੇ ਲਿਆਊਂ। ਉਹ ਕਹਿੰਦੀ ਠੀਕ ਹੈ। ਭਾਈ ਉਹਨੇ ਕੁੜੀ ਓਹਲੇ ਕਰਤੀ, ਕਹਿੰਦੀ ਮੇਰੀ ਭੈਣ ਆ ਰਹੀ ਹੈ। ਓਹਲੇ ਕਰੀ ਹੋਈ ਤਾਂ ਆ ਗਈ ਭੈਣ, ਆਦਮ ਬੋ ਆਦਮ ਬੋ ਕਰਦੀ ਆਈ। ਉਹਨੂੰ ਕਹਿੰਦੀ ਕਿਹੀ ਜਿਹੀ ਵਾਸਨਾ ਆਉਂਦੀ ਹੈ? ਉਹ ਕਹਿੰਦੀ ਕਹੀ ਜਿਹੀ ਆਉਣੀ ਤੀ। ਕਹਿੰਦੀ ਨਾ ਬੰਦਾ ਅੰਦਰ। ਉਹ ਕਹਿੰਦੀ ਉਹਦੇ ਬੰਨਿਆ ਤਾਂ ਹੋਇਆ ਜਿੰਦੇ 'ਚ। ਉਹ ਕਹਿੰਦੀ ਨਾ, ਇਹ ਤਾਂ ਤੇਰੇ ਕੋਲੋਂ ਆਉਂਦੀ ਹੈ। ਉਹ ਕਹਿੰਦੀ ਮੇਰੇ ਕੋਲ ਤਾਂ ਉਹਨੇ ਕੰਜਰ ਨੇ ਚਿੜੀ ਜਨੌਰ ਤਾਂ ਛੱਡਿਆ ਨਹੀਂ, ਤੂੰ ਕਹਿੰਦੀ ਬੰਦੇ ਦੀਆਂ ਗੱਲਾਂ ਕਰਦੀ ਐ। ਚਲੋ ਉਹ ਮੰਨ ਗਈ ਵੀ ਸਹੀ ਗੱਲ ਹੈ।
ਉਹਨੂੰ ਕਹਿੰਦੀ ਹੈ ਕਿ ਜਿਹਦਾ ਜਿਹੜਾ ਬੰਦਾ ਫੜਿਆ ਹੋਇਆ ਨਾ, ਕਹਿੰਦੀ ਜੇ ਉਹਦੇ ਘਰ ਵਾਲੀ ਨੂੰ ਪਤਾ ਲੱਗ ਜੇ, ਕਹਿੰਦੀ ਮੈਂ ਉਹਨੂੰ ਨਾਲ ਰਲਾ ਕੇ ਨਾ, ਕਹਿੰਦੀ ਫਿਰ ਮੈਂ ਮਾਰਾਂ ਇਹਨੂੰ। ਕਹਿੰਦੀ ਉਹਦੀ ਭੈਣ ਕਹਿਣ ਲੱਗੀ, ਕਿਉਂ ਉਹਨੇ ਉਹਦੇ ਘਰ ਵਾਲਾ ਮਾਰਿਆ ਤੀ ਉਹਨੇ। ਉਹ ਕਹਿੰਦੀ ਵੀ ਤੂੰ, ਉਹ ਕਹਿੰਦੀ ਉਹਨੂੰ ਤਾਂ ਮੈਂ ਮਿਲਿਆ ਦੂੰ ਤੈਨੂੰ, ਵੀ ਫਿਰ ਤੂੰ ਉਹਨੂੰ ਕੁਛ ਕਹੀਂ ਨਾ। ਉਹ ਕਹਿੰਦੀ ਨਾ ਮੈਂ ਤਾਂ ਕਾਹਨੂੰ ਕਹੂੰ। ਕਹਿੰਦੀ ਉਹਨੂੰ ਨਾ ਖਾਣ ਵੇ ਜੀ। ਕਹਿੰਦੀ ਨਹੀਂ, ਕਹਿੰਦੀ ਮਿਲਿਆ ਤਾਂ ਮੈਂ ਦਿੰਨੀ ਆ। ਉਹ ਕਹਿੰਦੀ ਦੇਖਿਆ, ਕਿਹਾ ਨਹੀਂ ਤੀ ਵੀ ਮੈਂ ਬਾਸ਼ਨਾ ਆਉਂਦੀ ਹੈ। ਉਹ ਕਹਿੰਦੀ ਚੱਲ ਤੂੰ ਮੇਰੇ ਨਾਲ ਵਾਅਦਾ ਕਰ, ਸਹੁੰ ਖਾ ਵੀ ਉਹਨੂੰ ਕੁਛ ਕਹੇਂਗੀ ਨਹੀਂ। ਉਹ ਕਹਿੰਦੀ ਠੀਕ ਹੈ। ਭਾਈ ਉਹਨੇ ਬੁਲਾ ਲਈ ਕੁੜੀ, ਕਹਿੰਦੀ ਆ ਜਾ ਧੀਏ। ਆ ਕੇ ਕੁੜੀ ਨੇ ਉਹਨੂੰ ਮੱਥਾ ਟੇਕਿਆ, ਉਹਨੂੰ ਮਾਸੀ ਜੀ ਕਹਿ ਕੇ ਮੱਥਾ ਟੇਕਿਆ ਕੁੜੀ ਨੇ। ਚਲੋ ਉਹ ਵੀ ਖੁਸ਼ ਹੋ ਗਈ। ਉਹ ਕਹਿਣ ਲੱਗੀ ਵੀ ਤੇਰੇ ਘਰ ਵਾਲਾ ਉਹ? ਉਹ ਕਹਿੰਦੀ ਹਾਂ। ਉਹ ਕਹਿੰਦੀ ਮਾਸ ਮਿੱਟੀ, ਕਹਿੰਦੀ ਉਹ ਇਹਨੂੰ ਤੜਕੇ ਲਾ ਲਾ ਖਵਾਉਂਦਾ। ਉਹ ਕਹਿੰਦੀ ਵੀ ਫਿਰ ਉਹ ਆਪ ਕੀ ਖਾਂਦਾ? ਜਿੰਨ ਦੇ ਘਰ ਵਾਲੀ ਕਹਿੰਦੀ ਉਹਨੂੰ ਮਾਨਸ ਜਨਮ ਬੰਦੇ ਵਾਲਾ, ਕਹਿੰਦੀ ਉਹਦਾ ਪ੍ਰਸ਼ਾਦ ਲਿਆ ਕੇ ਦਿੰਦਾ ਜਿਹੜਾ ਉਹ ਖਾਂਦਾ ਜਿਹੋ ਜਿਹਾ ਖਾਣਾ। ਕਹਿੰਦੀ ਉਹ ਤਾਂ ਬਹੁਤ ਸਮਾਨ ਲੈ ਕੇ ਆਉਂਦਾ ਉਹਦੇ ਖਾਤਰ। ਉਹ ਕਹਿੰਦੀ ਅੱਛਾ। ਉਹ ਕੁੜੀ ਨੂੰ ਕਹਿਣ ਲੱਗੀ, ਕਹਿੰਦੀ ਜਿਹੜਾ ਉਹ ਸਾਹਮਣੇ ਚੱਕੀ ਦਾ ਪੁੜ ਦੀ ਦੇਖਦੀ ਆ, ਕਹਿੰਦੀ ਉਹ ਚੱਕੀ ਨਹੀਂ ਹੈਗੀ, ਉਹਦੇ ਥੱਲੇ ਇੱਕ ਪਿੰਜਰਾ ਹੈ, ਉਹਦੇ ਵਿੱਚ ਤੋਤੇ ਦੇ ਵਿੱਚ ਇਹਦੀ ਜਾਨ ਹੈ। ਕਹਿੰਦੀ ਕਹਿੰਦੀ ਤੂੰ ਮੇਰੇ ਨਾਲ ਲੱਗੇਂਗੀ? ਉਹ ਕਹਿੰਦੀ ਹਾਂ ਲੱਗੂੰਗੀ। ਕਹਿੰਦੀ ਮੈਂ ਚੱਕਦੀ ਹਾਂ ਪੁੜ, ਤੈਥੋਂ ਤਾਂ ਨਹੀਂ ਜਾਣਾ ਚੱਕਿਆ। ਕਹਿੰਦੀ ਉਹ ਪਿੰਜਰਾ ਕੱਢ ਲੈ ਫੱਟ ਦੇਣੇ। ਭਾਈ ਕੁੜੀ ਨੇ ਕੱਢਿਆ ਪਿੰਜਰਾ, ਉਹਨੇ ਉੱਪਰੋਂ ਪੁੜ ਚੱਕਤਾ। ਉਹਨੂੰ ਕਹਿੰਦੀ ਵੀ ਜਿੰਨਾ ਤੇਰੇ 'ਚ ਜ਼ੋਰ ਹੈ ਨਾ, ਕਹਿੰਦੀ ਇਹਨੂੰ ਐ ਸਿੱਧਾ ਨਾ ਘੁਮਾਈ, ਐ ਉਲਟੇ ਪਾਸੇ ਨੂੰ ਘੁਮਾ ਦੇ, ਕਹਿੰਦੀ ਜ਼ੋਰ ਜ਼ੋਰ ਦੀ ਘੁਮਾ ਦੇ, ਕਹਿੰਦੀ ਓਨਾ ਹੀ ਦੂਰ ਜਾਊਗਾ ਉਹ। ਤਾਂ ਭਾਈ ਕੁੜੀ 'ਚ ਹੁਣ ਨੌਜਵਾਨ ਕੁੜੀ ਤੀ ਜ਼ੋਰ ਤੀ ਪੂਰਾ ਘੁਮਾਤਾ, ਤਾਂ ਉੱਧਰੋਂ ਚੀਕਾਂ ਵੱਜਣ, ਜਿੰਨ ਦੀਆਂ ਆਵਾਜ਼ਾਂ ਸੁਣਨ। ਕਹਿੰਦਾ ਮੈਨੂੰ ਇੰਨੀ ਦੂਰ ਕਿਉਂ ਭੇਜੀ ਜਾਂਦੇ ਹੋ, ਮੇਰੇ ਤੋਂ ਤੁਰ ਕੇ ਆਇਆ ਨਹੀਂ ਜਾਣਾ, ਮੈਨੂੰ ਬਚਾ ਲਓ, ਮੈਂ ਤੁਹਾਡੇ ਆਖੇ ਲੱਗੂ ਸਭ ਦੇ, ਬਚਾ ਲਓ। ਉਹ ਕਹਿੰਦੀ ਨਾ ਇਹਨੂੰ ਛੱਡੀ ਨਾ, ਕਹਿੰਦੀ ਤਰਸ ਤੁਰਸ ਨਾ ਖਾਈ। ਭਾਈ ਕਹਿੰਦੀ ਘੁਮਾਈ ਚੱਲ, ਘੁਮਾਤਾ। ਉਦੋਂ ਬਾਅਦ ਉਹਨੇ ਫੜ ਲਿਆ ਪਿੰਜਰਾ, ਉਹਦੀ ਭੈਣ ਨੇ ਫੜ ਕੇ ਕੱਢ ਕੇ ਤੋਤਾ ਉਹਦੇ ਫੰਗ ਮਰੋੜ ਤੇ ਦੋਨੇ ਫੰਗ ਮਰੋੜੇ ਹੋਏ ਤਾਂ ਉੱਧਰੋਂ ਉਹਦੀਆਂ ਬਾਹਾਂ ਟੁੱਟ ਗਈਆਂ, ਫਿਰ ਉਹਦੀਆਂ ਲੱਤਾਂ ਤੋੜਤੀਆਂ, ਉੱਧਰੋਂ ਉਹਦੀਆਂ ਟੁੱਟ ਗਈਆਂ। ਫਿਰ ਉਹਨੂੰ ਕੁੜੀ ਨੂੰ ਕਹਿੰਦੀ ਲੈ ਬਦਲਾ ਲੈ ਲੈ, ਕਹਿੰਦੀ ਕੁੜੀ ਡਰ ਗਈ। ਉਹਨੂੰ ਉਹ ਕਹਿੰਦੀ ਤੂੰ ਮੈਨੂੰ ਇਹ ਫੜਾ, ਕਹਿੰਦੀ ਲੈ ਮੈਂ ਹੀ ਮਰੋੜਦੀ ਹਾਂ। ਉਹਦੀ ਭੈਣ ਨੇ ਤਾਂ ਉਹਦੀ ਗਰਦਨ ਮਰੋੜਤੀ, ਭਾਈ ਜਿੰਨ ਤਾਂ ਮਰ ਗਿਆ। ਮਰਿਆ ਹੋਇਆ ਤਾਂ ਉਹ ਤਾਂ ਹਜੇ ਭੈਣਾਂ ਭੈਣੀਆਂ ਗੱਲਾਂ ਬਾਤਾਂ ਕਰਦੀਆਂ ਨੇ। ਉਹ ਕੁੜੀ ਨੇ ਕੀ ਕਰਿਆ, ਉਹਦੀ ਭੈਣ ਨੇ ਇਸ਼ਾਰਾ ਕਰਤਾ ਜਿੰਨ ਦੇ ਘਰ ਵਾਲੀ ਨੇ ਕੁੜੀ ਨੂੰ ਵੀ ਆਹ ਚਾਬੀਆਂ ਪਈਆਂ ਨੇ, ਖੋਲ੍ਹ ਕੇ ਭੱਜ ਲੈ ਕੇ।
ਉਹਨੇ ਭਾਈ ਕੁੜੀ ਨੇ ਫਟਾਫਟ ਖੋਲ੍ਹਿਆ ਜਿੰਦਾ, ਅੰਦਰੋਂ ਉਹਨੂੰ ਕੱਢ ਲਿਆ। ਉਹ ਕਹਿਣ ਲੱਗਿਆ ਵੀ ਤੂੰ ਬਿੰਦ ਝੱਟ ਤਾਂ ਖੜ੍ਹ ਜਾ, ਕਹਿੰਦਾ ਮੈਥੋਂ ਜਾ ਤੁਰਿਆ ਨਹੀਂ ਜਾਣਾ। ਉਹ ਕਹਿੰਦੀ ਤੂੰ ਫਟਾਫਟ ਆ ਜਾ ਵੀ ਆਪਾਂ ਨੂੰ ਖਾ ਜੂ ਹੁਣ ਇੱਥੇ ਕੁਛ। ਚਲੋ ਜੀ, ਮਣੀ ਉਹਦੇ ਕੋਲ ਤੀ ਕੁੜੀ ਦੇ, ਚੜ੍ਹ ਕੇ ਪੌੜੀਆਂ ਆ ਗਈ ਬਾਹਰ। ਆ ਗਈ ਜਦੋਂ ਤਾਂ ਹੁਣ ਉਹ ਦੇਖਦੇ ਨੇ ਵੀ ਕਿਤੇ ਇਹ ਨਾ ਸਾਨੂੰ ਖਾ ਜੇ, ਪਰ ਉਹ ਤੋਂ ਲੁਕਦੇ ਲੁਕਾਉਂਦੇ ਕੁੜੀ ਉਹਨੂੰ ਮਹਿਲਾਂ 'ਚ ਲਿਆਈ, ਜਿਵੇਂ ਕਿਵੇਂ ਹੋ ਕੇ ਮਹਿਲਾਂ 'ਚ ਲੈ ਕੇ ਆਈ ਜਦੋਂ, ਤਾਂ ਹੁਣ ਉਹ ਦੇਖਦਾ ਹੈ ਵੀ ਮੈਂ ਤਾਂ ਲਾਲਚ ਨੂੰ ਰਿਸ਼ਤਾ ਲਿਆ ਤੀ, ਵੀ ਇਹ ਤਾਂ ਬਹੁਤ ਬਹਾਦਰ, ਦੇਖੀ ਕੀ ਹੋ ਗਿਆ ਜੇ ਸੋਹਣੀ ਨਹੀਂ ਹੈਗੀ, ਵੀ ਮੈਨੂੰ ਬਚਾਉਣ ਖਾਤਰ ਇਹ ਇਹਨੇ ਆਪਦੀ ਜਾਨ ਦੀ ਬਾਜੀ ਲਾਤੀ, ਕੁਛ ਵੀ ਹੋ ਸਕਦਾ ਤੀ ਇਹਨੂੰ। ਭਾਈ ਉਹ ਵਿਗੜਿਆ ਹੋਇਆ ਤੀ ਜਿਹੜਾ, ਉਹ ਕੀੜਾ ਨਿਕਲ ਗਿਆ ਦਿਮਾਗ 'ਚੋਂ। ਰਾਜੇ ਨੂੰ ਕਹਿਣ ਲੱਗਿਆ ਵੀ ਮਹਾਰਾਜ ਮੈਨੂੰ ਹੁਣ ਡੋਲਾ ਦਿਓ ਵੀ ਮੈਂ ਇਹਨੂੰ ਮਾਣ ਆਦਰ ਨਾਲ ਲੈ ਕੇ ਜਾਊਂਗਾ, ਉਦੋਂ ਤਾਂ ਮੇਰੇ ਮਨ 'ਚ ਲਾਲਚ ਆ ਗਿਆ ਤੀ। ਚਲੋ ਰਾਜੇ ਨੇ ਫੇਰ ਉਵੇਂ ਡੋਲੇ 'ਚ ਬਿਠਾ ਕੇ ਕੁੜੀ ਤੋਰੀ। ਜਦੋਂ ਕੁੜੀ ਆਉਣ ਜਾਣ ਲੱਗ ਗਈ ਸਹੁਰੀ, ਫੇਰ ਛੋਟੀ ਰਾਣੀ ਦੇ ਫੇਰ ਪੇਟੋਂ ਮੁੰਡੇ ਨੇ ਜਨਮ ਲਿਆ ਸਾਲ ਬਾਅਦ। ਹੁਣ ਸਾਰੇ ਆਪਦੇ ਆਪਦੇ ਘਰੇ ਖੁਸ਼ ਨੇ। ਇੰਨੀ ਕੁ ਬਾਤ ਜੀ, ਧੰਨਵਾਦ।